ਸਾਨੂੰ ਆਪਣੇ ਵਚਨਾਂ ਰਾਹੀਂ ਉਹਨਾਂ ਨੇ ਸਮਝਾਇਆ। ਜਦੋਂ ਅਸੀਂ ਉਹਨਾਂ ਦੇ ਵਚਨ ਪੜ੍ਹਦੇ ਹਾਂ, ਭਗਤ ਨਾਮਦੇਵ ਜੀ ਕਹਿੰਦੇ ਨੇ, ਨਾਮ ਦੇ ਸਿਮਰਨ ਕਰ ਜਾਣਾ। ਕਰਕੇ ਸਤਿਗੁਰ ਦੀ ਬਾਣੀ ਦੇ ਵਿੱਚ ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ, ਗੁਰਮੁਖਾਂ ਨੇ ਵਾਰ-ਵਾਰ ਆਪਣੇ ਸ਼ਬਦਾਂ ਵਿੱਚ ਆਪਾਂ ਨੂੰ ਸਿਮਰਨ ਕਰਨ ਵਾਸਤੇ ਕਿਹਾ। ਵਾਰ-ਵਾਰ ਆਪਾਂ ਨੂੰ ਹਰੀ ਦਾ ਨਾਮ ਜਪਣ ਵਾਸਤੇ ਕਿਹਾ। ਵਾਰ-ਵਾਰ ਆਪਾਂ ਨੂੰ ਉਸ ਪ੍ਰਭੂ ਦਾ ਸਿਮਰਨ ਕਰਨ ਵਾਸਤੇ ਕਿਹਾ, ਕਿਉਂਕਿ ਇਹ ਮਾਨਸ ਜਨਮ ਤਾਂ ਸਾਨੂੰ ਮਿਲਿਆ, ਲੇਕਿਨ ਇਹਦੇ ਵਿੱਚ ਰਹਿੰਦਿਆਂ ਹੋਇਆਂ ਅਸੀਂ ਸਿਮਰਨ ਕਰਦੇ ਹਾਂ, ਅਭਿਆਸ ਕਰਦੇ ਹਾਂ। ਉਹ ਸਿਮਰਨ ਅਭਿਆਸ ਜਿਹੜਾ ਅਸੀਂ ਕਰਨਾ ਹੈ, ਉਹ ਕਿਸ ਦਾ ਕਰਨਾ? ਉਹ ਸਿਮਰਨ ਅਭਿਆਸ ਅਸੀਂ ਕਿਵੇਂ ਕਰਨਾ? ਜਿਸ ਦੁਆਰਾ ਅਸੀਂ ਮਾਲਕ ਨਿਰੰਕਾਰ ਨਾਲ ਮਿਲਾਪ ਕਰਨਾ, ਉਸ ਦਾ ਗਿਆਨ ਦਿੱਤਾ, ਭੇਦ ਦਿੱਤਾ। ਕਿਉਂਕਿ ਪਾਤਸ਼ਾਹ ਸਾਨੂੰ ਗੁਰਬਾਣੀ ਵਿੱਚ ਸਮਝਾਉਂਦੇ ਆ, ਇੱਕ ਤਾਂ ਜੇ ਅਸੀਂ ਮਾਲਕ ਨਿਰੰਕਾਰ ਨਾਲ ਮਿਲਾਪ ਕਰਨਾ ਚਾਹੁੰਦੇ ਹਾਂ, ਸਿਮਰਨ ਤੋਂ ਬਿਨਾਂ ਨਹੀਂ ਹੋ ਸਕਦਾ। ਦੂਸਰਾ, ਸਤਿਗੁਰ ਦੀ ਬਾਣੀ ਵਿੱਚ ਪਾਤਸ਼ਾਹ ਕਹਿੰਦੇ ਆ, ਜੋ ਵੀ ਜੀਵ ਸੰਸਾਰ ਦੇ ਵਿੱਚ ਆਇਆ, ਆਪਣੀ ਆਪਣੀ ਮਤ ਅਨੁਸਾਰ ਜਾਂ ਜੋ ਸਾਨੂੰ ਕਿਸੇ ਅਸੀਂ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਜਿਹਦੀ ਪਰਥਾਈ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਨਾਮ ਤੇਰਾ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੇ। ਜੋ ਵੀ ਜੀਵ ਸੰਸਾਰ ਦੇ ਵਿੱਚ ਆਇਆ, ਇਹ ਅਭਿਆਸ ਕਰਦਿਆਂ ਹੋਇਆਂ, ਆਪਣੀ ਮੱਤ ਵਰਤਦਿਆਂ ਹੋਇਆਂ, ਸਾਡਾ ਉਸ ਮਾਲਕ ਨਿਰੰਕਾਰ ਨਾਲ ਮਿਲਾਪ ਨਹੀਂ ਹੁੰਦਾ।
ਜਿਹੜਾ ਸਿਮਰਨ ਕਰਕੇ ਅਸੀਂ ਉਸ ਅਵਸਥਾ ਵਿੱਚ ਮਨ ਨੂੰ ਲੈ ਕੇ ਜਾਣਾ, ਜਿਸ ਅਵਸਥਾ ਵਿੱਚ ਜਾਣ ਤੇ ਹੀ ਉਸ ਮਾਲਕ ਨਿਰੰਕਾਰ ਨਾਲ ਸਾਡਾ ਮਿਲਾਪ ਹੋਣਾ ਹੈ, ਉਹ ਸਾਨੂੰ ਗੁਰਬਾਣੀ ਵਿੱਚ ਜੁਗਤ ਦੱਸੀ ਆ, ਤਰੀਕਾ ਦੱਸਿਆ। ਇੱਕ ਜੀਵ ਨੇ ਜਿਹੜੇ ਸਿਮਰਨ ਕਰਦੇ ਨੇ, ਅਭਿਆਸ ਕਰਦੇ ਨੇ, ਘਾਲਣਾ ਘਾਲਦੇ ਨੇ, ਮਨ ਹਠ ਕਰਦੇ ਨੇ, ਜਿਨ੍ਹਾਂ ਨੂੰ ਸਿਮਰਨ ਕਰਨ ਦਾ ਗਿਆਨ ਨਹੀਂ, ਸਿਮਰਨ ਕਰਨ ਦਾ ਭੇਦ ਨਹੀਂ, ਉਹਨਾਂ ਦੀ ਪਰਥਾਈ ਪਾਤਸ਼ਾਹ ਸਾਨੂੰ ਗੁਰਬਾਣੀ ਵਿੱਚ ਸਮਝਾਉਂਦੇ ਆ, ਸਾਨੂੰ ਭੇਦ ਦਿੰਦੇ ਆ ਕਿ ਉਹ ਜੀਵ ਆਪਣੀ ਮੱਤ ਅਨੁਸਾਰ ਸਿਮਰਨ ਕਰਦੇ ਨੇ, ਲੇਕਿਨ ਉਹਨਾਂ ਦਾ ਮਨ ਥਿਰ ਨਹੀਂ ਹੁੰਦਾ, ਉਹਨਾਂ ਦੇ ਮਨ ਦੇ ਵਿਚਾਰ ਨਹੀਂ ਰੁਕਦੇ, ਫੁਰਨੇ ਨਹੀਂ ਰੁਕਦੇ। ਬਹੁਤੇ ਜੀਵਾਂ ਦੇ ਜਿਹੜੇ ਇਹ ਮਨਾਂ ਦੀ ਹਾਲਤ ਆ, ਜਿਹੜੇ ਕਹਿੰਦੇ ਨੇ ਬਾਣੀ ਪੜ੍ਹਦੇ ਆ, ਜਿਹੜੇ ਕਹਿੰਦੇ ਨੇ ਸਿਮਰਨ ਕਰਦੇ ਆ, ਸਾਡਾ ਮਨ ਨਹੀਂ ਟਿਕਦਾ, ਮਨ ਭੱਜਾ ਫਿਰਦਾ ਹੈ, ਮਨ ਵਿਚਾਰਾਂ ਵਿੱਚ ਰਹਿੰਦਾ ਹੈ, ਐਸੇ ਵਿਚਾਰ ਲੈਂਦਾ ਜਿਹੜਾ ਸਾਡੇ ਨਾਲ ਕੋਈ ਮਤਲਬ ਹੀ ਨਹੀਂ ਹੈ। ਹੁਣ ਅਸੀਂ ਇਹ ਸਿਮਰਨ ਕਰਕੇ ਮਾਲਕ ਨਿਰੰਕਾਰ ਨਾਲ ਮਿਲਣਾ, ਕਿਉਂਕਿ ਭਗਤ ਕਹਿ ਰਹੇ ਨੇ, ਗੁਰਮੁਖ ਜਨ ਕਹਿ ਰਹੇ ਨੇ, ਅਸੀਂ ਸਿਮਰਨ ਕਰਕੇ ਮਾਲਕ ਨਿਰੰਕਾਰ ਨਾਲ ਮਿਲਾਪ ਕਰ ਲਿਆ। ਲੇਕਿਨ ਅਸੀਂ ਜਦੋਂ ਸਿਮਰਨ ਕਰਦੇ, ਕਿਉਂਕਿ ਜਿਸ ਮਾਲਕ ਨੂੰ ਮਿਲਣਾ, ਜਿਸ ਨਿਰੰਕਾਰ ਨੂੰ ਮਿਲਣਾ, ਸਤਿਗੁਰੂ ਦੀ ਬਾਣੀ ਦੇ ਰਾਹੀਂ ਗੁਰਮੁਖਾਂ ਨੇ ਆਪਾਂ ਨੂੰ ਗਿਆਨ ਦਿੱਤਾ ਕਿ ਉਹ ਕਿੱਥੇ ਆ, ਤੁਹਾਡੇ ਸਿਮਰਨ ਨੇ ਕਰਨੀ ਆ, ਅਭਿਆਸ ਨੇ ਕਰਨੀ ਆ। ਸਤਿਗੁਰੂ ਦੀ ਬਾਣੀ ਦੇ ਵਿੱਚ ਆਪਾਂ ਨੂੰ ਗਿਆਨ ਦਿੱਤਾ, ਜਿਸ ਮਾਲਕ ਨਿਰੰਕਾਰ ਨਾਲ ਅਸੀਂ ਸਿਮਰਨ ਕਰਕੇ ਮਿਲਣਾ ਹੈ, ਉਸ ਦਾ ਗਿਆਨ ਦਿੰਦਿਆਂ ਹੋਇਆਂ, ਉਸ ਦਾ ਭੇਦ ਦਿੰਦਿਆਂ ਹੋਇਆਂ ਸਤਿਗੁਰੂ ਦੀ ਬਾਣੀ ਰਾਹੀਂ ਸਾਨੂੰ ਸਮਝਾਇਆ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ। ਜਿਸ ਮਾਲਕ ਨਿਰੰਕਾਰ ਨੂੰ ਮਿਲਣਾ ਹੈ, ਜਿਸ ਨੂੰ ਮਿਲਣ ਵਾਸਤੇ ਸਾਨੂੰ ਇਹ ਮਾਨਸ ਜਨਮ ਪ੍ਰਾਪਤ ਹੋਇਆ, ਪਾਤਸ਼ਾਹ ਕਹਿੰਦੇ ਉਹ ਮਾਲਕ ਨਿਰੰਕਾਰ। ਇਹ ਜਿਹੜੇ ਤ੍ਰੈ ਗੁਣ ਨੇ ਜਿਨ੍ਹਾਂ ਦਾ ਗਿਆਨ ਮਹਾਂਪੁਰਖਾਂ ਨੇ ਆਪਾਂ ਨੂੰ ਦਿੱਤਾ ਹੈ, ਇਹ ਤ੍ਰੈ ਗੁਣ ਨੇ ਸਾਡੇ ਦਾ ਮਨ ਇੱਥੋਂ ਤੱਕ ਸੀਮਤ ਹੋ ਕੇ ਰਹਿ ਜਾਂਦਾ ਹੈ ਕਿ ਅਸੀਂ ਤਾਂ ਬੜੀ ਦੂਸਰੇ ਦੀ ਮਦਦ ਕਰਦੇ ਹਾਂ, ਸਾਨੂੰ ਸੰਤੋਖ ਹੈ, ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ। ਉਹਦੀ ਬਾਣੀ ਰਾਹੀਂ ਸਮਝਾ ਦਿੱਤਾ, ਰਜੋਗੁਣ ਹੈ, ਜਿਹੜਾ ਇਹ ਵਿਚਾਰ, ਇਹ ਰਜੋਗੁਣ ਜਿੱਥੋਂ ਸਾਨੂੰ ਅਰਥ ਜਾਣੇ ਦੀ ਪ੍ਰਾਪਤੀ ਹੋਣੀ ਹੈ, ਇਹ ਸਰੀਰ ਦੀ ਵਿਚਾਰ ਨਹੀਂ ਆਉਣ ਦੇਣੇ ਜਿਹੜੇ ਆ ਜਾਂਦੇ ਨੇ ਬਿਨਾਂ ਸਿਮਰਨ ਤੋਂ, ਉਹ ਜੁਗਤ ਤੋਂ ਤਰੀਕਾ ਅਪਣਾਉਣ ਤੋਂ ਬਿਨਾਂ। ਜਿਹੜਾ ਪੰਜਮ ਪਾਤਸ਼ਾਹ ਕਹਿੰਦੇ ਸਿਮਰ ਸਿਮਰ ਹਰ ਕਾਰਨ ਕਰਨਾ, ਉਹ ਸਿਮਰਨ ਕੀਤਾ ਨਹੀਂ, ਅਭਿਆਸ ਕੀਤਾ ਨਹੀਂ। ਜਿਸ ਨੇ ਸਾਡੇ ਇਹ ਮਨ ਦੀ ਬਿਰਤੀ ਬਣਾਉਣੀ ਆ, ਜਿਸ ਨੇ ਸਾਡੇ ਮਨ ਦੀ ਉਹ ਅਵਸਥਾ ਬਣਾਉਣੀ ਹੈ ਜਿਹੜਾ ਗੁਰੂ ਨਾਨਕ ਦੇ ਘਰ ਨੇ ਸਮਝਾਇਆ, ਜੈਸੇ ਜਲ ਮੈਂ ਕਮਲ ਨਿਰਾਲਮ ਮਿਰਗਾਈ ਨਿਸ਼ਾਨੈ। ਜਿਹੜਾ ਕਰਮ ਕਰਦਿਆਂ ਹੋਇਆਂ ਇਹ ਸਿਮਰਨ ਨੇ ਸਾਨੂੰ ਇਹ ਵਿਚਾਰਾਂ ਤੋਂ, ਆਸ਼ਾ ਅਭਿਲਾਸ਼ਾ ਤ੍ਰਿਸ਼ਨਾਵਾਂ ਤੋਂ ਉੱਪਰ ਉਠਾਉਣਾ ਸੀ। ਜਿਹੜੇ ਇਹ ਸਿਮਰਨ ਕਰਦਿਆਂ ਹੋਇਆਂ, ਕਰਮ ਕਰਦਿਆਂ ਹੋਇਆਂ ਸਾਡੇ ਮਨ ਵਿੱਚ ਸੰਸੇ ਫਿਕਰ ਖਤਮ ਹੋ ਜਾਣੇ ਸੀ, ਉਹ ਸਿਮਰਨ ਨੂੰ ਛੱਡ ਕੇ ਤ੍ਰੈ ਗੁਣ ਪੜੈ ਹਰ ਤਤ ਨਾ ਜਾਣੈ, ਮੂਲੋਂ ਭੂਲੇ ਗੁਰ ਸ਼ਬਦ ਨਾ ਪਛਾਣੈ। ਜੇ ਕਰਦੇ ਵੀ ਆ, ਇਹ ਸਰੀਰ ਦੇ ਸੁਖਾਂ ਤੱਕ ਸਾਡਾ ਇਹ ਸੀਮਤ ਆ, ਇਹ ਸਤਿਗੁਰ ਦੀ ਬਾਣੀ ਨੂੰ ਪੜ੍ਹਨਾ। ਜਿਹੜਾ ਇਹ ਮਨ ਵਾਸਤੇ ਗਿਆਨ ਹੈ, ਉਹ ਮਨ ਦਾ ਭੇਦ ਨਹੀਂ ਲੈਂਦੇ, ਉਹ ਮਨ ਦਾ ਗਿਆਨ ਨਹੀਂ ਲੈਂਦੇ। ਇਸੇ ਕਰਕੇ ਹੀ ਆਪਾਂ ਨੂੰ ਪਾਤਸ਼ਾਹ ਸਮਝਾ ਰਹੇ ਨੇ, ਜਿਸ ਮਨ ਨੇ ਇਹ ਸ਼ਬਦ ਦਾ ਭੇਤ ਲੈਣਾ ਹੈ, ਜਿਸ ਮਨ ਨੇ ਥਿਰ ਹੋਣਾ ਹੈ, ਥਿਰ ਘਰ ਦੇ ਵਿੱਚ ਵਸਣਾ ਹੈ, ਜਿਸ ਮਨ ਨੇ ਨਿਜ ਮਹਿਲ ਦੇ ਵਿੱਚ ਵਸਣਾ ਹੈ, ਉਹ ਮਨ ਦਾ ਹੀ ਭੇਤ ਨਹੀਂ, ਨਾ ਉਸ ਘਰ ਦਾ ਭੇਤ ਆ ਜਿਹੜਾ ਕਰਦਿਆਂ ਹੋਇਆਂ, ਕਰਮ ਕਰਦਿਆਂ ਹੋਇਆਂ ਇਹਦੇ ਵਿੱਚ ਖੁਭਣ ਨਹੀਂ ਦੇਣਾ। ਸਾਡੇ ਮਨ ਦੇ ਵਿੱਚ ਵਿਚਾਰ ਨਹੀਂ ਆਉਣ ਦੇਣੇ ਜਿਹੜੇ ਉਹ ਤਰੀਕਾ ਅਪਣਾਉਣ ਤੋਂ ਬਿਨਾਂ। ਜਿਹੜਾ ਪੰਜਮ ਪਾਤਸ਼ਾਹ ਕਹਿੰਦੇ ਸਿਮਰ ਸਿਮਰ ਹਰ ਕਾਰਨ ਕਰਨਾ, ਉਹ ਸਿਮਰਨ ਕੀਤਾ ਨਹੀਂ, ਅਭਿਆਸ ਕੀਤਾ ਨਹੀਂ। ਸਾਡੇ ਇਹ ਮਨ ਦੀ ਬਿਰਤੀ ਬਣਾਉਣੀ ਆ, ਜਿਸ ਨੇ ਸਾਡੇ ਮਨ ਦੀ ਉਹ ਅਵਸਥਾ ਨਿਰਾਲਮ ਮਿਰਗਾਈ ਨਿਸ਼ਾਨੈ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਟਿਕਾਣੈ। ਅਸੀਂ ਸੀਮਤ ਆ, ਕਿਸੇ ਦਾ ਨਹੀਂ ਮਾੜਾ ਕਰਦੇ, ਆਪਣਾ ਕਰਮ ਤੱਕ ਸੀਮਤ ਆ, ਕਿਸੇ ਦਾ ਹੱਕ ਨਹੀਂ ਮਾਰਦੇ ਅਸੀਂ। ਸਤਿਗੁਰ ਦੀ ਬਾਣੀ ਵਿੱਚ ਗਿਆਨ ਦਿੱਤਾ, ਜੇ ਬਹੁਤਾ ਜੀਵ ਇਥੋਂ ਥੋੜਾ ਜਿਹਾ ਉੱਪਰ ਉੱਠ ਜਾਂਦਾ, ਸਿਮਰਨ ਕਰਨ ਲੱਗਦਾ ਹੈ, ਉਹ ਫਿਰ ਗੁਰੂ ਦੀ ਮੱਤ ਤੋਂ ਬਿਨਾਂ ਜਦੋਂ ਕਰਦਾ ਹੈ, ਮੁਖ ਤੋਂ ਉਚਾਰਨ ਕਰੀ ਜਾਂਦਾ ਹੈ। ਲੇਕਿਨ ਇਹ ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਕਿਵੇਂ ਵਸਾਉਣਾ, ਇਹ ਮਨ ਨੂੰ ਕਰਦੇ ਵੀ ਹੈ। ਇਹ ਸਰੀਰ ਦੇ ਸੁਖਾਂ ਤੱਕ ਸਾਡਾ ਇਹ ਸੀਮਤ ਆ, ਇਹ ਸਤਿਗੁਰੂ ਦੀ ਬਾਣੀ ਨੂੰ ਪੜ੍ਹਨਾ।
ਜਿਹੜਾ ਇਹ ਮਨ ਵਾਸਤੇ ਗਿਆਨ ਹੈ, ਉਹ ਮਨ ਦਾ ਭੇਦ ਨਹੀਂ ਲੈਂਦੇ, ਉਹ ਮਨ ਦਾ ਗਿਆਨ ਨਹੀਂ ਲੈਂਦੇ। ਇਸੇ ਕਰਕੇ ਹੀ ਆਪਾਂ ਨੂੰ ਪਾਤਸ਼ਾਹ ਸਮਝਾ ਰਹੇ ਨੇ, ਜਿਸ ਮਨ ਨੇ ਇਹ ਸ਼ਬਦ ਦਾ ਭੇਦ ਲੈਣਾ ਹੈ, ਜਿਸ ਮਨ ਨੇ ਥਿਰ ਹੋਣਾ ਹੈ, ਥਿਰ ਘਰ ਦੇ ਵਿੱਚ ਵਸਣਾ ਹੈ, ਜਿਸ ਮਨ ਨੇ ਨਿਜ ਮਹਿਲ ਦੇ ਵਿੱਚ ਵਸਣਾ ਨੂੰ ਪੜ੍ਹੈ ਹਰ ਤਤ ਨਾ ਜਾਣੈ, ਮੂਲੋਂ ਭੂਲੇ ਗੁਰ ਸ਼ਬਦ ਨਾ ਪਛਾਣੈ। ਇਸੇ ਕਰਕੇ ਨਾ ਤਾਂ ਹੀ ਸੱਚ ਦੀ ਪਹਿਚਾਣ ਆਈ, ਨਾ ਉਹ ਸ਼ਬਦ ਗੁਰੂ ਦੀ ਪਹਿਚਾਣ ਆਈ। ਇਸੇ ਤਰ੍ਹਾਂ ਸਾਡੇ ਇਹ ਮਨ ਦੀ ਹਾਲਤ ਹੈ, ਜਦੋਂ ਅਸੀਂ ਸਿਮਰਨ ਵੀ ਕਰਦੇ ਹਾਂ, ਅਭਿਆਸ ਵੀ ਕਰਦੇ ਹਾਂ, ਇਹ ਸਰੀਰ ਦੇ ਸੁੱਖਾਂ ਤੱਕ। ਇਹ ਨਹੀਂ, ਸਾਨੂੰ ਪਤਾ ਹੀ ਨਹੀਂ ਸਿਮਰਨ ਕਿਉਂ ਕਰਨਾ ਹੈ, ਇਹ ਸਿਮਰਨ ਦਾ ਸਾਨੂੰ ਲਾਭ ਕੀ ਹੋਣਾ ਹੈ, ਤੇ ਉਹ ਵੀ ਆਪਣੀ ਤੇ ਨਾ ਹੀ ਦੂਸਰਿਆਂ ਵਿੱਚ ਉਹਨਾਂ ਨੂੰ ਦਿਸਿਆ। ਉਹ ਗਿਆਨ ਜਿਹੜਾ ਸਤਿਗੁਰ ਦੀ ਬਾਣੀ ਵਿੱਚ ਸਮਝਾਇਆ, ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਉਹ ਦਿਸਿਆ ਨਹੀਂ ਸਾਨੂੰ। ਇਸੇ ਕਰਕੇ ਸਤਿਗੁਰ ਦੀ ਬਾਣੀ ਵਿੱਚ ਪਾਤਸ਼ਾਹ ਕਹਿੰਦੇ ਆ, ਇਸ ਵਿਧੀ ਨਾਲ, ਇਸ ਤਰੀਕੇ ਨਾਲ ਭਾਵੇਂ ਸਾਰੀ ਉਮਰ ਕਰੀ ਜਾਂਦੇ ਆਪਾਂ।